ਸੋ ਪਿਆਰੀ ਸਾਧ ਸੰਗਤ ਜੀ, Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਤੇ ਸੰਗਤ ਜੀ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਮਾਛੀਵਾੜਾ ਸਾਹਿਬ ਦੇ ਗੁਰਦੁਆਰਿਆਂ ਦੀ ਯਾਤਰਾ ਚੱਲ ਰਹੀ ਹੈ ਅਤੇ ਉਸੇ ਯਾਤਰਾ ਦੇ ਅੱਗੇ ਗੁਰਦੁਆਰਾ ਸ੍ਰੀ ਚੁਬਾਰਾ ਸਾਹਿਬ ਪਾਤਸ਼ਾਹੀ ਦਸਵੀਂ ਆਉਣ ਦਾ ਮੌਕਾ ਮਿਲਿਆ ਤੇ ਗੁਰੂ ਮਹਾਰਾਜ ਦੀ ਮਿਹਰ ਹੋਈ ਹੈ ਕਿ ਸਾਡਾ ਇੱਥੇ ਆਉਣਾ ਹੋਇਆ। ਤੇ ਅੱਗੇ ਚੱਲਦੇ ਹਾਂ, ਦਰਸ਼ਨ ਕਰਦੇ ਹਾਂ ਗੁਰੂ ਮਹਾਰਾਜ ਜੀ ਦੇ। ਮੌਸਮ ਵੀ ਬਹੁਤ ਵਧੀਆ ਹੈ ਤੇ ਬਿਲਡਿੰਗ ਜੋ ਗੁਰਦੁਆਰਾ ਸਾਹਿਬ ਦੀ ਹੈ ਥੋੜ੍ਹੀ ਜਿਹੀ ਉੱਚੀ ਜਗ੍ਹਾ ਦੇ ਉੱਪਰ ਬਣੀ ਹੋਈ ਹੈ ਆਮ ਸ਼ਹਿਰ ਦੇ ਨਾਲੋਂ, ਤੇ ਕਾਫੀ ਵਧੀਆ ਮੌਸਮ, ਕਾਫੀ ਵਿਸ਼ਾਲ ਬਿਲਡਿੰਗ, ਕਾਫੀ ਵਿਸ਼ਾਲ ਦਰਬਾਰ ਸਾਹਿਬ ਬਣਿਆ ਹੋਇਆ ਹੈ। ਤੇ ਅੱਗੇ ਚੱਲਦੇ ਹਾਂ, ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਦੇ ਹਾਂ। ਹਾਂਜੀ ਸੰਗਤ ਜੀ, ਇਹ ਇਸ ਸਥਾਨ ਦਾ ਇਤਿਹਾਸ ਲਿਖਿਆ ਹੋਇਆ ਤੇ ਤੁਸੀਂ ਇਸ ਨੂੰ ਰੋਕ ਕੇ ਪੜ੍ਹ ਸਕਦੇ ਹੋ। ਨਿਸ਼ਾਨ ਸਾਹਿਬ ਝੂਲ ਰਹੇ ਆ ਖਾਲਸਾ ਜੀ। ਹਾਲਾਂਕਿ ਦੁਪਹਿਰ ਦਾ ਟਾਈਮ ਆ ਤੇ ਥੋੜ੍ਹੀ ਜਿਹੀ ਗਰਮੀ ਜ਼ਿਆਦਾ ਹੋਈ ਹੋਈ ਆ ਤੇ ਨਾਲ ਹੀ ਬਾਰਿਸ਼ ਵੀ ਹਲਕੀ ਜਿਹੀ ਹੋ ਕੇ ਹਟੀ, ਉਹਦੇ ਨਾਲ ਮੌਸਮ ਥੋੜ੍ਹਾ ਜਿਹਾ ਠੀਕ ਹੋ ਚੱਲਿਆ, ਠੀਕ ਹੈ ਮੌਸਮ। Waheguru Waheguru Waheguru. ਚਲੋ ਸੰਗਤ ਜੀ, ਆ ਜਾਓ ਅੰਦਰ ਤੇ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰੀਏ। Waheguru Waheguru. ਬਹੁਤ ਹੀ ਸੋਹਣਾ ਦਰਬਾਰ ਹੈ ਜੀ ਅੰਦਰ ਬਣਿਆ ਹੋਇਆ। Waheguru Waheguru. ਦਰਸ਼ਨ ਕਰੋ ਖਾਲਸਾ ਜੀ। ਬਹੁਤ ਸੋਹਣਾ ਦਰਬਾਰ ਸਾਹਿਬ ਬਣਿਆ ਹੋਇਆ ਜੀ ਅੰਦਰੋਂ। Waheguru Waheguru. ਸਵਾ ਚਾਰ ਹੋ ਚੱਲਿਆ ਜੀ, ਤਾਂ ਵੀ ਕਾਫੀ ਮਤਲਬ ਗਰਮੀ ਆ ਬਾਹਰ। ਚਲੋ ਅੰਦਰ ਤਾਂ ਹਜੇ ਆਪਣੇ ਏਸੀ ਚੱਲਦੇ ਆ, ਪੱਖੇ ਚੱਲਦੇ ਆ, ਅੰਦਰ ਹਜੇ ਮੌਸਮ ਕੁਝ ਠੀਕ ਹੈ। Waheguru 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 ਜੀ। ਤੇ ਸੰਗਤ ਜੀ, ਇੱਥੇ ਤੁਹਾਨੂੰ ਇੱਕ ਦਰਸ਼ਨ ਕਰਵਾਉਂਦੇ ਆ, ਬਹੁਤ ਹੀ ਪੁਰਾਤਨ ਚੀਜ਼ ਅਤੇ ਪਵਿੱਤਰ ਚੀਜ਼। ਤੇ ਇੱਥੇ ਮੱਟ ਸਾਹਿਬ ਪਿਆ ਜੀ, ਜਿਸ ਦੇ ਵਿੱਚ ਕਲਗੀਧਰ ਪਾਤਸ਼ਾਹ ਜੀ ਦਾ ਜੋ ਚੋਲਾ ਸਾਹਿਬ ਸੀ ਉਹ ਰੰਗਿਆ ਗਿਆ ਸੀ। ਆਹ ਦੇਖੋ ਜੀ, ਇੱਥੇ ਲਿਖਿਆ ਵੀ ਹੋਇਆ, ਇਸ ਮੱਟ ਵਿੱਚ ਪਾਤਸ਼ਾਹੀ ਦਸਵੀਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚੋਲਿਆਂ ਨੂੰ ਨੀਲਾ ਰੰਗ ਕੀਤਾ ਗਿਆ ਸੀ। ਦਰਸ਼ਨ ਕਰੋ ਮਹਾਰਾਜ ਜੀ। ਹਾਲਾਂਕਿ ਸਵਾ ਤਿੰਨ ਸੌ ਸਾਲ ਹੋ ਚੱਲਿਆ ਜੀ ਇਸ ਚੀਜ਼ ਨੂੰ ਤੇ ਅਜੇ ਵੀ ਉਸੇ ਤਰ੍ਹਾਂ ਦਾ ਇਹ ਮਤਲਬ ਪਿਆ ਪਿਆ ਵੀ ਕਿਉਂ ਨਹੀਂ ਹੋਵੇਗਾ, ਬਰਕਤਾਂ ਹੀ ਇੰਨੀਆਂ ਇਸ ਦੇ ਵਿੱਚ ਗੁਰੂ ਮਹਾਰਾਜ ਜੀ ਪਾ ਕੇ ਗਏ ਨੇ।
Waheguru Waheguru. ਬਹੁਤ ਸੋਹਣਾ, ਬਹੁਤ ਪਿਆਰਾ, ਬਹੁਤ ਪਵਿੱਤਰ। ਪਵਿੱਤਰ ਕਿਵੇਂ ਨਾ ਹੋਵੇ ਜੀ, ਜਿੱਥੇ ਮੇਰੇ ਪਾਤਸ਼ਾਹ ਕਲਗੀਧਰ ਪਾਤਸ਼ਾਹ ਜੀ ਦੇ ਜਿੱਥੇ ਚਰਨ ਪਏ ਹੋਣ, ਉਹ ਜਗ੍ਹਾ ਤਾਂ ਆਪਣੇ ਆਪ ਹੀ ਪਵਿੱਤਰ ਹੋ ਜਾਣੀ ਹੈ। ਇਹ ਲੰਗਰ ਹਾਲ ਆ ਜੀ ਨਾਲ, ਤੇ ਸੰਗਤ ਇੱਥੇ ਆਉਂਦੀ ਰਹਿੰਦੀ, ਇਹ ਨਹੀਂ ਗੱਲ ਵੀ ਸੰਗਤ ਇਸ ਵਕਤ ਨਹੀਂ ਹੈਗੀ, ਟਾਈਮ ਥੋੜ੍ਹਾ ਜਿਹਾ ਹੋਇਆ ਹੋਇਆ। ਸੋ ਸੰਗਤ ਜੀ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਅਤੇ ਸ਼ੇਅਰ ਕਰਨਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ ਜੀ।